ਇਹ ਬੇਟੀ ਗੁਰਪ੍ਰੀਤ ਧੰਦੋਈ ਤੋਂ ਆ, ਇਹਨਾਂ ਦੀ ਵੀ ਬਹੁਤ ਵੱਡੀ ਟੈਸਟਮਨੀ ਆ। ਇਹਨਾਂ ਦੱਸਿਆ ਕਿ ਮੇਰਾ ਪਤੀ ਬਾਹਰ ਕੰਮ ਤੇ ਗਏ ਹੋਏ ਨੇ, ਉਹਨਾਂ ਦੀ ਉੱਥੇ ਆਈਡੀ ਬਣੀ ਨਹੀਂ ਸੀ। ਜਦੋਂ ਵੀ ਉਹ ਮੈਡੀਕਲ ਕਰਾਉਂਦੇ ਸੀ ਤੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਸੀ, ਤੇ ਲੋਕ ਸਾਨੂੰ ਕਹਿੰਦੇ ਸੀ ਕਿ ਹੁਣ ਤੁਹਾਡਾ ਪਰਮੇਸ਼ਰ ਤੁਹਾਡੀ ਨਹੀਂ ਸੁਣਦਾ, ਤੁਸੀਂ ਬਾਬਾ ਚੇਂਜ ਕਰ ਲਓ। ਖੁਦਾਵੰਦ ਖੁਦਾ ਬਾਬਾ ਨਹੀਂ ਆ, ਉਹ ਜਿਉਂਦਾ ਪਰਮੇਸ਼ਰ ਆ। ਪਰ ਲੋਕਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਬਾਬਾ ਬਦਲ ਲਓ ਹੁਣ। ਫਿਰ ਅਸੀਂ ਸੰਤਾਂ ਨੂੰ ਸਭ ਕੁਝ ਦੱਸਿਆ ਜੋ ਸਾਨੂੰ ਲੋਕਾਂ ਨੇ ਵੀ ਕਿਹਾ, ਮੇਰੇ ਪਤੀ ਨੇ ਵੀ ਫੋਨ ਕਰਕੇ ਦੱਸਿਆ। ਫਿਰ ਅਸੀਂ ਸੰਤਾਂ ਤੋਂ ਪ੍ਰਾਰਥਨਾ ਕਰਵਾਈ ਤਾਂ ਸੰਤਾਂ ਨੇ ਕਿਹਾ ਹੁਣ ਮੈਡੀਕਲ ਕਰਵਾਉਣ ਜਾਓ, ਸਭ ਕੁਝ ਸਹੀ ਹੋਵੇਗਾ। ਔਰ ਇਸੇ ਤਰ੍ਹਾਂ ਹੀ ਹੋਇਆ ਕਿ ਸਾਰਾ ਕੁਝ ਸਹੀ ਹੋਇਆ, ਆਈਡੀ ਵੀ ਬਣ ਗਈ। ਇਸ ਵੱਡੀ ਗਵਾਹੀ ਦੇ ਲਈ ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ। ਹਾਂਜੀ, ਦੱਸੀਏ ਆਪਣੀ ਜ਼ੁਬਾਨੀ ਬੇਟੇ।
ਸੰਤ ਜੀ ਨੂੰ ਜੈ ਮਸੀਹ ਦੀ, ਰੱਬ ਦੀ ਦਾਸੀ ਨੂੰ ਵੀ, ਸਾਰੀ ਕਲੀਸਿਆ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਸ ਤਰ੍ਹਾਂ ਵਾ ਕਿ ਮੇਰੇ ਪਤੀ ਬਾਹਰ ਹੈ, ਉਹਨਾਂ ਦੀ ਆਈਡੀ ਬਣਨੀ ਸੀ, ਉਹ ਦੋ ਵਾਰੀ ਮੈਡੀਕਲ ਤੋਂ ਫੇਲ ਹੋ ਗਏ ਸੀ ਤੇ ਉਹ ਬਾਅਦ 'ਚ ਜਦੋਂ ਮੈਡੀਕਲ ਤੋਂ ਆਉਂਦੇ ਸੀ ਤੇ ਸਾਰਿਆਂ ਦੀ ਮੈਡੀਕਲ ਜਦੋਂ ਪਾਸ ਹੋ ਜਾਂਦਾ ਸੀ ਤੇ ਦੂਜੇ ਕਹਿੰਦੇ ਸੀ ਕਿ ਹੁਣ ਤੇਰਾ ਪਰਮੇਸ਼ਰ ਕਿੱਥੇ ਆ? ਉਹ ਕਹਿੰਦੇ ਮੈਂ ਆਪਣੇ ਪਰਮੇਸ਼ਰ ਲਈ ਹਜ਼ਾਰਾਂ ਨੌਕਰੀਆਂ ਇਦਾਂ ਦੀਆਂ ਛੱਡ ਦੂੰਗਾ, ਪਰ ਮੇਰੇ ਪਰਮੇਸ਼ਰ ਨੇ ਸ਼ਰਮਿੰਦਾ ਨਹੀਂ ਹੋਣ ਦਿੰਦਾ। ਤੀਸਰੀ ਵਾਰੀ ਉਹਨਾਂ ਦੀ ਮੈਡੀਕਲ ਜਿਹੜਾ ਸੰਤ ਜੀ ਕੋਲ ਪ੍ਰਾਰਥਨਾ ਕਰਵਾਈ, ਉਹਨਾਂ ਨੇ ਕਿਹਾ ਕਿ ਹੁਣ ਤੂੰ ਜਾ, ਤੇਰਾ ਮੈਡੀਕਲ ਜਿਹੜਾ ਪਾਸ ਹੋਊਗਾ। ਸੱਚਮੁੱਚ ਉਸੇ ਤਰ੍ਹਾਂ ਹੋਇਆ। ਮੇਰੇ ਪਤੀ ਦਾ ਜਿਹੜਾ ਮੈਡੀਕਲ ਆ ਉਹ ਬਿਲਕੁਲ ਠੀਕ ਹੋ ਗਿਆ ਆ। ਹੁਣ ਉਹ ਆਈਡੀ ਨਾਲ ਪਰਮੇਸ਼ਰ ਨੇ ਉਹਨਾਂ ਨੂੰ ਬਲੈਸ ਕਰ ਦਿੱਤਾ ਆ। ਹੁਣ ਉਹ 1 ਸਾਲ ਲਈ ਹੋਰ ਉੱਥੇ ਕੰਮ ਕਰ ਸਕਦੇ ਆ।
ਹਾਲੇਲੂਇਆ। ਬਾਹਰ ਆਈਡੀ ਤੋਂ ਬਗੈਰ ਬੰਦਾ ਵਰਕ ਨਹੀਂ ਕਰ ਸਕਦਾ, ਜਿਹਦੀ ਆਈਡੀ ਨਹੀਂ ਆ ਉਹ ਵਰਕ ਨਹੀਂ ਕਰ ਸਕਦਾ। ਔਰ ਖੁਦਾਵੰਦ ਖੁਦਾ ਨੇ ਇਹਨਾਂ ਨੂੰ ਹੋਰ ਬਲੈਸ ਕਰ ਦਿੱਤਾ। ਜ਼ੋਰਦਾਰ ਤਾੜੀਆਂ।
ਇੱਕ ਮਿੰਟ, ਇੱਕ ਮਿੰਟ, ਦੇਖੀਏ ਉਹ ਕਿੰਨਾ ਚਿਰ ਪਹਿਲਾਂ ਗਏ ਨਾ?
ਉਹਨਾਂ ਨੂੰ 1.5 ਸਾਲ ਹੋ ਗਿਆ।
ਕਿੰਨੇ ਪੈਸਿਆਂ 'ਚ ਗਿਆ ਸੀ?
500 ਰੁਪਏ 'ਚ।
ਹਾਲੇਲੂਇਆ। ਇਹ ਬੰਦਾ ਜਦੋਂ ਜਾਣਾ ਸੀ ਨਾ, ਇਹਨੇ ਬਸ ਮੇਰੇ ਪੈਸੇ ਨਹੀਂ, ਜਦੋਂ ਮੈਂ ਜਾਣਾ, ਸੰਤ ਜੀ ਕਰੋ ਦੁਆ, ਪੈਸੇ ਨਹੀਂ ਹੈਗੇ ਪਰ ਬਾਹਰ ਜਾਣਾ ਵਾ, ਬਾਹਰ ਜਾਣਾ। ਉਹ ਮੈਂ ਵੈਸੇ ਹੀ ਕਿਹਾ ਚੱਲ ਜਾ, ਤੇਰਾ ਕੋਈ ਪੈਸਾ ਨਹੀਂ ਲੱਗੇਗਾ ਔਰ ਪਰਮੇਸ਼ਵਰ ਤੈਨੂੰ ਅਗਲੇ ਹਫਤੇ ਲੈ ਕੇ ਜਾਊਗਾ। ਐਦਾਂ ਹੀ ਹੋਇਆ, ਸਿਰਫ 500 ਰੁਪਈਆ ਲੱਗਾ। ਕਿਹੜੀ ਜਗ੍ਹਾ ਗਿਆ ਉਹ?
ਕਤਰ 'ਚੋਂ।
ਕਤਰ ਦੇ ਵਿੱਚ। ਕਿੰਨਾ ਚਿਰ ਹੋ ਗਿਆ ਉਹਨੂੰ?
1.5 ਸਾਲ ਹੋ ਗਿਆ ਔਰ 1 ਸਾਲ ਦਾ ਹੋਰ ਪਰਮੇਸ਼ਰ ਨੇ ਆਈਡੀ ਦੇ ਕੇ ਉਹਨਾਂ ਨੂੰ ਬਲੈਸ ਕਰ ਦਿੱਤਾ।
ਹਾਲੇਲੂਇਆ।
ਹਾਲੇਲੂਇਆ। ਉਹ ਬਹੁਤ ਦਿਲ ਦਾ ਸਾਫ਼ ਬੰਦਾ, ਸੱਚਾ ਸੁੱਚਾ, ਸਿੱਧਾ ਹੀ ਖੁਦਾ ਨਾਲ ਗੱਲ ਕਰਦਾ ਹੈ। ਔਰ ਪਰਮੇਸ਼ਰ ਮੇਰਾ ਤੇ ਤੁਹਾਡਾ ਪਰਮੇਸ਼ਰ ਭੋਲਿਆਂ ਭਾਲਿਆਂ ਨੂੰ ਚੁਣਦਾ ਹੈ, ਪਿਆਰ ਕਰਦਾ ਹੈ, ਸਾਡੀਆਂ ਚਲਾਕੀਆਂ ਨੂੰ ਨਹੀਂ ਉਹ ਦੇਖਦਾ। ਤੇ ਖੁਦਾ ਦੇ ਸਾਹਮਣੇ ਇੱਕ ਬੱਚੇ ਦੀ ਤਰ੍ਹਾਂ ਪੇਸ਼ ਆਈਏ ਕਿ ਜਿਸ ਤਰ੍ਹਾਂ ਬੱਚੇ ਨੂੰ ਹੁਣੇ ਤੁਸੀਂ ਡਾਂਟੋ ਤਾਂ ਫਿਰ ਤੁਹਾਡੇ ਕੋਲ ਵਾਪਸ ਆਉਂਦਾ ਹੈ। ਜ਼ੋਰਦਾਰ ਤਾੜੀ ਨਾਲ ਵੱਡੀਆਂ ਟੈਸਟਮਨੀਆਂ ਦੇ ਲਈ।
ਬੱਚੇ ਪੈਸਾ ਦੇਖੀਏ, ਪੈਸਾ ਮਾਇਨਾ ਨਹੀਂ ਰਖਾਉਂਦਾ। ਮੈਂ ਹਜ਼ਾਰਾਂ ਹਜ਼ਾਰਾਂ ਵਾਰ ਇਹ ਗੱਲ ਬੋਲ ਚੁੱਕਾ ਹਾਂ ਕਿ ਪੈਸਾ ਮਾਇਨਾ ਨਹੀਂ ਰਖਾਉਂਦਾ, ਤੁਹਾਡਾ ਦਿਲ ਮਾਇਨਾ ਰਖਾਉਂਦਾ ਵਾ। ਤੁਹਾਡਾ ਰਿਸ਼ਤਾ ਕਿੱਡਾ ਵੱਡਾ ਵਾ ਪਰਮੇਸ਼ਵਰ ਦੇ ਨਾਲ, ਉਹ ਮਾਇਨਾ ਰਖਾਉਂਦਾ ਆ। ਤੁਸੀਂ ਦਿਲ ਤੋਂ ਦੁਆ ਕਰਦੇ ਹੋ ਔਰ ਪਰਮੇਸ਼ਵਰ ਤੁਹਾਡੇ ਲਈ ਵੱਡੇ ਰਸਤੇ ਖੋਲ ਦਿੰਦਾ ਹੈ।
ਮੇਰੇ ਭੈਣੋ ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਪਰਮੇਸ਼ਰ ਦੇ ਦਾਸ ਵਰਡ ਕਹਿੰਦੇ, ਉਹਨੂੰ ਰਿਸੀਵ ਕਰੋ, ਕਿਉਂਕਿ ਮੇਰੀ ਜ਼ਿੰਦਗੀ 'ਚ ਹਮੇਸ਼ਾ ਪੂਰੇ ਹੁੰਦੇ ਆ।
ਇਹ ਗਵਾਹੀ ਆ ਵੱਡੀ।
ਮੈਂ ਸਭ ਨੂੰ ਇਹੀ ਕਹਿੰਦੀ ਆ, ਸੰਤ ਜੀ ਨੇ ਪਿਛਲੇ ਸੰਡੇ ਕਿਹਾ ਸੀ ਕਿ ਤੁਸੀਂ ਵੱਡੀਆਂ ਗਵਾਹੀਆਂ ਨਾਲ ਆਵਾਂਗੇ। ਅੱਜ ਮੈਂ ਵੱਡੀ ਗਵਾਹੀ ਨਾਲ ਆਈ ਆ। ਮੈਂ ਕਿਹਾ ਕਿ ਪਰਮੇਸ਼ਰ, ਤੂੰ ਇਹ ਕੰਮ ਪੂਰਾ ਕਰਨਾ, ਜਿੱਥੋਂ ਤੂੰ ਇੰਨੇ ਕੰਮ ਕੀਤੇ, ਇਹ ਵੀ ਮੇਰੇ ਜ਼ਿੰਦਗੀ 'ਚ ਤੂੰ ਕਰਨਾ ਆ। ਤੇ ਪਰਮੇਸ਼ਰ ਨੇ ਹਫਤੇ ਦੇ ਵਿੱਚ ਵਿੱਚ ਆਈਡੀ ਬਣਾ ਦਿੱਤੀ ਆ।
ਹਾਲੇਲੂਇਆ! ਜ਼ੋਰਦਾਰ ਤਾੜੀਆਂ ਨਾਲ ਮੇਰੇ ਤੇ ਤੁਹਾਡਾ ਖੁਦਾ ਜੋ ਇਹਨਾਂ ਦੇ ਜੀਵਨ 'ਚ ਵੱਡਾ ਕੰਮ।
ਹਾਲੇਲੂਇਆ।